ਤਨਖਾਹੀਆ ਕਰਾਰ ਹੋਣ ਮਗਰੋਂ ਵਿਰਸਾ ਸਿੰਘ ਵਲਟੋਹਾ ਨੇ ਤੀਸਰੇ ਦਿਨ ਵੀ ਸੇਵਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪੂਰੀ ਕੀਤੀ। ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ 3 ਦਿਨ ਲਈ ਜੂਠੇ ਬਰਤਨ ਮਾਂਜਣ ਦੀ ਸੇਵਾ ਅਤੇ ਜੋੜੇ ਸਾਫ਼ ਕਰਨ ਦੀ ਸੇਵਾ ਕਰਨ ਦਾ ਹੁਕਮ ਹੋਇਆ ਸੀ। ਹੁਣ ਉਹ ਕੱਲ ਤੋਂ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਵਿਖੇ 2 ਦਿਨ ਦੀ ਸੇਵਾ ਕਰਨਗੇ।
ਉਸ ਅਕਾਲ ਪੁਰਖ ਵਾਹਿਗੁਰੂ ਦਾ, ਉਹਦੇ ਸੱਚੇ ਤਖਤ ਦਾ ਹੁਕਮ ਹੈ ਤੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਉਸ ਹੁਕਮ ਦੀ ਪੂਰਤੀ ਕਰ ਰਹੇ ਹਾਂ। ਔਰ ਸੇਵਾ ਤੇ ਸਿਮਰਨ ਜਿਹੜਾ ਸਿੱਖੀ ਦੇ ਵਿੱਚ ਇੱਕ ਵਿਲੱਖਣ ਸਿਧਾਂਤ ਸਤਿਗੁਰਾਂ ਨੇ ਦਿੱਤਾ ਹੈ। ਤੇ ਨਾਲ ਦੇਖੋ ਕਿੱਡੀ ਵੱਡੀ ਮਰਯਾਦਾ ਸਿਰਜੀ ਹੈ ਕਿ ਜੇ ਕਿਸੇ ਸਿੱਖ ਨੂੰ ਕੋਈ ਅਵਗਿਆ ਹੁੰਦੀ ਹੈ, ਕੋਈ ਭੁੱਲ ਹੁੰਦੀ ਹੈ, ਤੇ ਉਹਦੀ ਵੀ ਸੁਧਾਈ ਜਿਹੜੀ ਹੈ ਉਹ ਸੇਵਾ ਤੇ ਸਿਮਰਨ ਨਾਲ ਕੀਤੀ ਜਾਂਦੀ ਹੈ। ਅੱਜ ਉਸ ਜਿਹੜੀ ਤਨਖਾਹ ਆ, ਉਹਦਾ ਜਿਹੜਾ ਸੇਵਾ ਤੇ ਸਿਮਰਨ ਦਾ ਜਿਹੜਾ ਹੁਕਮ ਹੋਇਆ ਹੈ, ਉਹਦਾ ਅੱਜ ਤੀਜਾ ਦਿਨ ਸੀ।